ਸੋਸ਼ਲ ਮੀਡੀਆ ਤੇ Afsana Khan ਨੂੰ ਬਹੁਤ ਹੀ ਜ਼ਿਆਦਾ ਹੇਟ ਮਿਲ ਰਹੀ ਹੈ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ Afsana Khan Sidhu Moosewala ਨੂੰ ਭਰਾ ਮੰਨਦੀ ਸੀ ਤੇ ਐਤਕੀ ਉਨੱਤੀ ਮਈ ਨੂੰ Sidhu ਮੂਸੇਵਾਲਾ ਦੀ ਤੀਸਰੀ ਬਰਸੀ ਸੀ ਤੇ ਜਿਸ ਮੌਕੇ ਕਾਫੀ ਇੰਡਸਟਰੀ ਦੇ ਸਿੰਗਰ ਸਿੱਧੂ ਦੀ ਬਰਸੀ ਮੌਕੇ ਪਹੁੰਚੇ ਸੀ, ਪਰ Afsana Khan ਉੱਥੇ ਨਜ਼ਰ ਨਹੀਂ ਆਈ ਤੇ ਮਾਂ Charan Kaur ਨੇ ਵੀ ਕਿਤੇ ਨਾ ਕਿਤੇ Afsana Khan ਨੂੰ ਲੈ ਕੇ ਆਪਣਾ ਦੁੱਖ ਜ਼ਾਹਿਰ ਕੀਤਾ। ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਹੈ ਕਿ ਹਰ ਸਾਲ Afsana Khan Sidhu Moosewala ਨੂੰ ਰੱਖੜੀ ਬੰਨ੍ਹਿਆ ਕਰਦੀ ਸੀ ਤੇ ਆਪਣਾ ਭਰਾ ਮੰਨਦੀ ਸੀ, ਕਿਉਂਕਿ Afsana Khan ਨੂੰ ਇੰਡਸਟਰੀ ਦੇ ਵਿੱਚ ਫੇਮ ਦੇਣ ਵਾਲਾ ਵੀ ਸਿੱਧੂ ਹੀ ਸੀ। ਤੇ Afsana Khan ਧੱਕੇ ਗਾਣੇ ਤੋਂ ਪਹਿਲਾਂ ਕਈ ਗਾਣੇ ਇੰਡਸਟਰੀ ਦੇ ਵਿੱਚ ਕਰ ਚੁੱਕੀ ਸੀ, ਪਰ ਉਸ ਦਾ ਕੋਈ ਵੀ ਇੰਡਸਟਰੀ ਦੇ ਵਿੱਚ ਵਜੂਦ ਨਹੀਂ ਸੀ ਤੇ ਉਸ ਦਾ ਨਾਮ ਹੈ ਜੋ ਉਹ ਧੱਕੇ ਗਾਣੇ ਤੋਂ ਬਾਅਦ ਹੀ ਬਣਿਆ ਤੇ ਅੱਜ ਤੱਕ Afsana Khan ਨੇ ਸਿੱਧੂ ਦੀ ਬਦੌਲਤ ਪਿੱਛੇ ਮੁੜ ਕੇ ਨਹੀਂ ਦੇਖਿਆ। ਤੇ ਸਿੱਧੂ ਦੇ ਜਾਣ ਬਾਅਦ Afsana Khan ਤਿੰਨ ਸਾਲਾਂ ਦੇ ਵਿੱਚ ਸਿਰਫ ਦੋ ਵਾਰੀ ਸਿੱਧੂ ਦੀ ਹਵੇਲੀ ਨਜ਼ਰ ਆਈ ਸੀ, ਪਰ ਹੁਣ ਸਿੱਧੂ ਦੀ ਬਰਸੀ ਮੌਕੇ ਨਾ ਪਹੁੰਚਣ ਤੇ ਸਿੱਧੂ ਪਰਿਵਾਰ ਦੇ ਨਾਲ ਨਾਲ ਸਿੱਧੂ ਦੇ ਚਾਹਣ ਵਾਲੇ ਵੀ ਬੇਹੱਦ ਭਾਵੁਕ ਹੋਏ ਨੇ। ਇਸੇ ਨੂੰ ਹੀ ਲੈ ਕੇ Afsana Khan ਨੂੰ ਸੋਸ਼ਲ ਮੀਡੀਆ ਤੇ ਹੇਟ ਵੀ ਮਿਲ ਰਹੀ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਹਰ ਕੋਈ ਸਿੱਧੂ ਨਾਲ ਸਿਰਫ ਨੇਮ ਫੇਮ ਖੱਟਣ ਦੇ ਲਈ ਜੁੜਿਆ ਤੇ ਅਸਲ ਦੇ ਵਿੱਚ ਸਿੱਧੂ ਦੇ ਨਾਲ ਕੋਈ ਨਹੀਂ ਸੀ ਖੜਿਆ। ਸੋ ਜੇਕਰ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।